ਕਦੋਂ ਗਏ ਸੀ ਇੱਕ ਮੈਂ 2024 ਚ ਗਈ ਸੀ ਕਿ 6 6 ਤਰੀਕ ਜੀ 27 ਤਰੀਕ ਨੂੰ 6ਵੇਂ ਮਹੀਨੇ 27 ਤਰੀਕ ਨੂੰ ਗਈ ਸੀ ਜੀ ਉੱਥੇ ਤਾਂ ਮੈਨੂੰ ਬੇਬੀ ਕੇਅਰ ਚ ਲੈ ਕੇ ਗਏ ਸੀ ਉੱਥੇ ਮੈਨੂੰ ਘਰ ਦੇ ਕੰਮ ਚ ਰੱਖ ਲਏ ਇਹਨਾਂ ਨੇ ਤੇ ਉੱਥੇ ਮੈਨੂੰ ਟੌਰਚਰ ਪਹਿਲਾਂ ਕਰਦੇ ਰਹੇ ਜਿੱਦਾਂ ਮੈਂ ਇੱਥੋਂ ਕਦੋਂ ਗਏ ਸੀ ਕਿਹਦੇ ਵੱਲੋਂ ਭੇਜਿਆ ਗਿਆ ਸੀ ਕਿਹਦੇ ਨਾਲ ਗੱਲਬਾਤ ਚੱਲਦੀ ਕੋਈ ਇੱਥੋਂ ਜਾਣ ਤੋਂ ਪਹਿਲਾਂ ਜੇ ਤਾਂ ਮੇਰੇ ਘਰ ਚ ਹੀ ਸੀਗਾ ਜੀ ਘਰਾਂ ਚ ਪਹਿਲਾਂ ਵੀ ਮੇਰੇ ਗਏ ਸੀਗੇ ਤਾਂ ਉਹਨਾਂ ਚ ਫੇਰ ਮੈਂ ਉਹ ਆ ਗਏ ਤਾਂ ਮੈਨੂੰ ਰਿਸ਼ਤੇਦਾਰ ਨੇ ਕਿਹਾ ਸੀ ਰਿਸ਼ਤੇਦਾਰੀ ਸੀ ਸਾਡਾ ਅੱਛਾ ਉਹਨਾਂ ਦਾ ਜਿੱਦਾਂ ਇਹ ਤੋਂ 30 3000 ਰੁਪਇਆ ਲਿਆ ਭੇਜਣ ਦਾ ਅੱਛਾ ਤੁਹਾਡੇ ਕੋਲ 3000 ਹਾਂਜੀ ਸਾਡੇ ਕੋਲ 3000 ਲਿਆ ਉਧਰ ਜਾ ਕੇ ਏਜੰਟ ਨੇ ਵੀ ਦਿੱਤਾ ਇਹਨਾਂ ਨੂੰ ਅੱਛਾ ਏਜੰਟ ਨੇ ਵੀ ਤੀ ਦਿੱਤਾ ਇਹ ਕਿੰਨਾ ਦਿੱਤਾ ਕਿੰਨਾ ਇਹਨਾਂ ਨੂੰ ਪਤਾ ਨਹੀਂ ਹੈਗਾ ਏਜੰਟ ਨੇ ਵੀ ਦਿੱਤਾ ਹੈਗਾ ਤਾਂ ਉਧਰ ਮੈਨੂੰ ਆਫਿਸ 'ਚ ਰੱਖਿਆ ਆਫਿਸ 'ਚ ਰੱਖਿਆ ਤਾਂ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕੰਮ ਤੇ ਭੇਜਤਾ ਕੰਮ ਤੇ ਭੇਜਿਆ ਜੀ ਉੱਥੇ ਮੈਨੂੰ 15 ਦਿਨ ਸਹੀ ਰਹੇ ਮੇਨਾਂ ਉਤਵਾਂ ਮੈਨੂੰ ਟੌਰਚਰ ਕਰਦੇ ਰਹੇ ਇਹਨਾਂ ਨੂੰ ਮੈਂ ਕਿਹਾ ਮੇਰਾ ਘਰ ਚੇਂਜ ਕਰ ਦੋ ਕਹਿੰਦੇ ਮੈਂ 2-3 ਲੱਖ ਰੁਪਈਆ ਦਵਾਂ ਤਾਂ ਘਰ ਚੇਂਜ ਕਰਾਂਗੇ ਮੈਂ ਕਹਾ ਇੰਨੇ ਫਸ ਤੋਂ ਮੇ ਕੋ ਹੈ ਨਹੀਂ ਮੈਂ ਕਿੱਥੋਂ ਕਰਾਂ ਨੇ ਠੀਕ ਹੈ ਫਿਰ ਇਹਨਾਂ ਨੇ ਮੇਰਾ ਧੰਕੀ ਦਿੱਤੀ ਕੁੱਟ ਮਾਰਦੀ ਤੇ ਜਿੱਦਨ ਜੀ ਮੈਂ ਭੱਜਣਾ ਸੀ ਉਸ ਦਿਨ ਮੈਂ ਰਾਤ ਨੂੰ ਇਹਨਾਂ ਨੇ ਕੁੱਟਿਆ ਹਾਂ ਤੁਹਾਨੂੰ ਹਾਂਜੀ ਮਤਲਬ ਜਿਹੜੇ ਜਿਹੜੇ ਤੁਸੀਂ ਰਹਿ ਰਹੇ ਸੀਗੇ ਜਿਨ੍ਹਾਂ ਦੇ ਆਫਿਸ ਦੇ ਵਿੱਚ ਰਹਿ ਰਹੇ ਸੀ ਜਿਹੋ ਵੀ ਸਾਡੇ ਨਹੀਂ ਨਹੀਂ ਕੁੱਟੇ ਜਿਨ੍ਹਾਂ ਦੇ ਘਰ ਵਿੱਚ ਕੰਮ ਕਰਦੇ ਜਿਨ੍ਹਾਂ ਦੇ ਘਰ ਕੰਮ ਕਰ ਰਹੇ ਸੀ ਉਹ ਘਰਤੀ ਸੀ ਜਾਂ ਉਥੋਂ ਦੇ ਰਹਿਣ ਵਾਲੇ ਉਹ ਅਰਬੀ ਲੋਕ ਸੀ ਉਹ ਅਰਬੀ ਲੋਕ ਸੀ ਜਿਨ੍ਹਾਂ ਨੇ ਤੁਹਾਡੇ ਨਾਲ ਕੁੱਟ ਮਾਰ ਕੇ ਹਾਂਜੀ ਉੱਥੇ ਕੰਮ ਕਿੰਨਾ ਚਿਰ ਕਰਦੇ ਮੈਂ ਉੱਥੇ ਕੰਮ ਜੀ ਕੀਤਾ ਆ 8 ਮਹੀਨੇ ਸਵੇਰ ਸਵੇਰੇ ਤੱਕ ਤੋਂ ਤੋਂ ਸ਼ੁਰੂ ਕਰਦੇ ਕੰਮ ਮੈਂ ਜੀ ਉੱਥੇ 4 ਵਜੇ ਉੱਠ ਜਾਂਦੀ ਸੀ ਤਿੰਨ ਚਾਰ ਵਜੇ ਉੱਠਣਾ ਹੀ ਉੱਠਣਾ ਰਾਤ ਨੂੰ ਸੌਣ ਦਾ ਕੋਈ ਟਾਈਮ ਨਹੀਂ ਹੈ। ਰੋਟੀ ਪਾਣੀ ਵਗੈਰਾ ਕੁਝ ਅਸੀਂ ਬਣਾਉਣਾ ਸਾਰੇ ਕੁੱਕ ਦਾ ਕੰਮ ਕਰਨਾ, ਨਿਆਣੇ ਸਾਹਮਣੇ ਅਸੀਂ ਕਰਨਾ। ਠੀਕ ਹੈ। ਤੁਹਾਨੂੰ ਦਿੰਦੇ ਸੀ ਰੋਟੀ ਪਾਣੀ ਜਾਂ ਕੋਈ ਉਸ ਤੋਂ ਬਾਅਦ ਕੋਈ ਪੈਸੇ ਦਿੰਦੇ ਸੀਗੇ? ਪੈਸੇ ਦਿੰਦੇ ਸੀ ਕਿ ਤਿੰਨ ਮਹੀਨੇ ਹੀ ਸੈਲਰੀ ਨਹੀਂ ਦਿੱਤੀ ਉਹਨਾਂ ਨੇ। ਉਹ ਨਹੀਂ ਦਿੱਤੀ। ਨਹੀਂ ਦਿੱਤੀ। ਤਸ਼ੱਦਦ ਕਿਹੜੀ ਗੱਲ ਤੋਂ ਜ਼ਿਆਦਾਤਰ ਕੀ ਮੰਗ ਕਰਦੇ ਸੀ, ਕਿਉਂ ਕੀਤਾ ਜਾਂਦਾ ਸੀਗਾ? ਇਹ ਕਰਦੇ ਸੀ ਤਾਂ ਕੰਮ ਨਹੀਂ ਕਰਦੀ, ਸਾਰਾ ਦਿਨ ਕੰਮ ਕਰਨੇ, ਕੈਮਰੇ ਵੀ ਲੱਗੇ ਰਹਿਣੇ, ਇਹ ਤਾਂ ਕੰਮ ਨਹੀਂ ਕਰਦੀ, ਨਾ ਰੈਸਟ ਦਾ ਟਾਈਮ ਹੈ, ਨਾ ਕੋਈ ਦਾ ਟਾਈਮ ਆ। ਹੂੰ। ਕਿ ਸਾਰਾ ਦਿਨ ਕੰਮ ਹੀ ਕਰਨਾ ਜੀ ਤੁਹਾਨੂੰ ਮਹਿਸੂਸ ਕਦੋਂ ਇਹ ਚੀਜ਼ ਹੋਈ ਕਿ ਤੁਹਾਨੂੰ ਵੇਚਿਆ ਗਿਆ ਜੀ ਮੈਨੂੰ ਮਹਿਸੂਸ ਥੋੜੇ ਦਿਨ ਤੇ ਹੋ ਗਿਆ ਸੀ ਹੂੰ ਦੋ ਤਿੰਨ ਵਾਰ ਮੈਨੂੰ ਪਤਾ ਲੱਗਿਆ ਕਿ ਮੈਨੂੰ ਵੇਚਿਆ ਗਿਆ ਹੈ ਹੂੰ ਜਦੋਂ ਜੀ ਮੇਰੇ ਘਰ ਚ ਕੋਈ ਦਿੱਕਤ ਸੀ ਮੈਨੂੰ ਮੈਂ ਕਿਹਾ ਮੈਨੂੰ ਛੁੱਟੀ ਦੋ ਕਹਿੰਦੇ ਨਹੀਂ ਤੁਹਾਨੂੰ ਵੇਚਿਆ ਗਿਆ ਇਸ ਤਰ੍ਹਾਂ ਜੀ ਕੁੱਟ ਮਾਰ ਦਾ ਡਿਨਰ ਕੀਤੀ ਜਾਂਦੀ ਸੀ ਕੀ ਕੁੱਟ ਮਾਰ ਜੀ ਮੈਨੂੰ ਡਰਾਵਾ ਦਿੱਤਾ ਹੂੰ ਦੋ ਵਾਰੀ ਮੇਰੇ ਤੇ ਹੱਥ ਚੱਕਿਆ ਇਹਨਾਂ ਨੇ ਹੂੰ ਇੱਕ ਵਾਰੀ ਤਾਂ ਚਪੇੜ ਮਾਰੀ ਆ ਹੂੰ ਇੱਕ ਵਾਰੀ ਜੀ ਇਹਨਾਂ ਨੇ ਮੈਨੂੰ ਕੁੱਟਿਆ ਬਹੁਤ ਠੀਕ ਹੈ ਚਲੋ ਮੈਂ ਕਿ ਚਪੇੜ ਰਾਤ ਨੂੰ ਮਾਰੀ ਤਾਂ ਮੈਂ ਉਦਨ ਭੱਜਣ ਕੋਸ਼ਿਸ਼ ਕਰ ਲਈ। ਹੋਰ ਵੀ ਲੜਕੀਆਂ ਤੁਹਾਡੇ ਨਾਲ ਕੋਈ ਹੈ ਨਹੀਂ। ਨਹੀਂ ਉੱਥੇ ਤਾਂ ਨਹੀਂ ਆ ਪਾਰਕ 'ਚ ਬਹੁਤ ਕੋਈ ਲੜਕੀਆਂ ਫਸੀ ਹੋਈਆਂ। ਅਚੰਭੁਰ ਵੀ ਬਹੁਤ ਸਾਰੀਆਂ ਬਹੁਤ ਸਾਰੀਆਂ। ਹਾਂਜੀ ਮੈਂ ਉਹਨਾਂ ਇਸ ਵਾਸਤੇ ਗਈ ਸੀ। ਉਹ ਵਾਸਤੇ ਜੀ ਉੱਥੇ ਜਾ ਕੇ ਤੌਰਚਰ ਕੀਤਾ ਗਿਆ ਉਹਨਾਂ ਨੇ ਬਹੁਤ ਜ਼ਿਆਦਾ। ਇੱਕ ਤਾਂ ਉਹਨਾਂ ਨੇ ਮੇਰਾ ਆਫਿਸ 'ਚ ਲੈ ਕੇ ਗਏ ਪਾਸਵਰਡ ਉਹਨਾਂ ਨੇ ਮੇਰੇ ਤੋਂ ਲੈ ਲਿਆ ਉਸੇ ਟਾਈਮ। ਲੈ ਕੇ ਜੀ ਮੈਨੂੰ ਫਿਰ ਉਹਨਾਂ ਨੇ 2 ਦਿਨ ਉੱਥੇ ਆਫਿਸ 'ਚ ਰੱਖਿਆ ਉਸ ਤੋਂ ਬਾਅਦ ਮੈਨੂੰ ਕੰਮ ਤੇ ਭੇਜਤਾ। ਕੰਮ ਤੇ ਗਈ ਜੀ ਉਹਨਾਂ ਨੇ ਮੈਨੂੰ ਟੌਰਚਰ ਬਹੁਤ ਕੀਤਾ। ਉੱਥੇ ਜਾ ਕੇ ਜੀ ਉਹਨਾਂ ਨੇ ਇੰਨਾ ਕੁ ਟੌਰਚਰ ਕੀਤਾ ਮੈਂ ਕਿ ਰਹੀ ਗਈ ਰਹੀ ਕਿ ਹੱਦੋਂ ਵੱਧ ਹੋ ਗਿਆ। ਫੇ ਜੀ ਇੱਥੇ ਕਦੇ ਅਸੀਂ ਮੀੜ ਦਾ ਕੰਮ ਨਹੀਂ ਕੀਤਾ ਉੱਥੇ ਜਾ ਕੇ ਬਹੁਤ ਵੱਡਾ ਸਾਡਾ ਜਿਹੜਾ ਮੀੜ ਦਾ ਕੰਮ ਉਹ ਕਦੇ ਅਸੀਂ ਵਟਿਆ ਵੀ ਨਹੀਂ ਹੈਗਾ। ਉੱਥੇ ਸਾਡੇ ਕੋਲ ਕਰਾਇਆ ਗਿਆ। ਜੀ ਅਸੀਂ ਕਹਿੰਦੇ ਸੀ ਇਹ ਕੰਮਾ ਨਹੀਂ ਤਾਂ ਉੱਥੇ ਬਹੁਤ ਜ਼ਿਆਦਾ ਸਾਡੇ ਕੋਲ ਪਰੋਨ ਨੂੰ ਕਹਿੰਦੇ ਸੀ। ਤੇ ਇਸ ਕਰਕੇ ਉੱਥੋਂ ਮੈਨੂੰ ਸਟੈਪ ਚੱਕਣਾ ਪਿਆ। ਕਿ ਬਹੁਤ ਜ਼ਿਆਦਾ ਕੀ ਹੁੰਦਾ ਸੀ ਉੱਥੇ। ਆਬਾ ਜੀ ਨਾਲ ਰਾਬਤਾ ਕਿਸ ਤਰ੍ਹਾਂ ਹੋਇਆ ਤੁਹਾਡਾ ਕਿਸ ਤਰ੍ਹਾਂ ਮਦਦ ਦੀ ਬਹਾਰ ਲਗਾਈ ਜਦੋਂ ਤੁਹਾਡੇ ਦਿਨਾਂ ਤੇ شدت ਹੋ ਰਹੀ ਸੀ ਜੀ ਕਰਦੇ ਨੇ ਸਾਡਾ ਬਾਬੇ ਕੋਲ ਆਏ ਤੇ ਇਹਨਾਂ ਨੇ ਸੁਣਵਾਈ ਕੀਤੀ ਹੂੰ ਤੇ ਬਹੁਤ ਜ਼ਿਆਦਾ ਜੀ ਤੁਹਾਡੀ ਕਿਦਾਂ ਗੱਲਬਾਤ ਹੋਈ ਕਰਦੇ ਆ ਜੀ ਨਾਲ ਫੋਨ ਤੇ ਗੱਲਬਾਤ ਹੋ ਜਾਂਦੀ ਸੀ ਤੁਹਾਡੀ ਹਾਂ ਜੀ ਹੋ ਜਾਂਦੀ ਉਹ ਵੀ ਥੋੜਾ ਬਾੜਾ 5 ਮਿੰਟ ਹੋ ਗਏ ਜੀ 10 ਮਿੰਟ ਹੋ ਗਏ ਫੋਨ ਆਲਾ ਕਰ ਕਰਦੇ ਜੀ ਉਹ ਵੀ ਰੋਕਦੇ ਸੀ ਕਿ ਤੁਸੀਂ ਘਰੇ ਫੋਨ ਨਹੀਂ ਕਰਨਾ ਹੂੰ ਕਰਦੇ ਆਣਾ ਤੁਸੀਂ ਗੱਲ ਨਹੀਂ ਕਰਨੀ ਜੀ ਫੋਨ ਰੱਖੋ ਸਾਈਡ ਤੇ ਕੰਮ ਕਰਾਉਂਦੇ ਸੀ ਹਦੋਂ ਬਾਅਦ ਜੀ ਸਵੇਰ ਨੂੰ ਉਠਾ ਲੈਣਾ ਰਾਤ ਨੂੰ ਸੌਣ ਦਾ ਸਾਡਾ ਕੋਈ ਟਾਈਮ ਨਹੀਂ ਹੈ। ਜਦੋਂ ਤੁਸੀਂ ਇੱਥੋਂ ਭੱਜੇ ਤੇ ਬਾਅਦ ਚ ਕੀ ਸੋਚਿਆ ਵੀ ਰਹਿਣਾ ਕਿੱਥੇ ਤੇ ਕਿੱਦਾਂ ਕਿੱਥੇ ਰਹਿ ਫਦੀ। ਜੀ ਅਸੀਂ ਅਸੀਂ ਇੱਥੋਂ ਭੱਜੇ ਜੀ ਸਾਨੂੰ ਅਸੀਂ ਪਹਿਲਾਂ ਵੈਸੇ ਹੀ ਗਏ ਜੀ ਸਾਡਾ ਰਹਿਣ ਦਾ ਕੋਈ ਟਿਕਾਣਾ ਨਹੀਂ ਸੀ। ਕਿ ਅਸੀਂ ਕਿੱਥੇ ਰਹਿਣਾ ਤਾਂ ਕਿੱਥੇ ਹਨ ਰੋਟੀ ਮੰਲੇ ਸਾਨੂੰ ਕੋਈ ਟਿਕਾਣਾ ਨਹੀਂ ਸੀ। ਕਿ ਬਹੁਤ ਦਿੱਕਤ ਸੀ ਉੱਥੇ ਨਾ ਕੋਈ ਰੋਟੀ ਨਾ ਪਾਣੀ ਨਾ ਲੈ ਕੁਛ ਨਹੀਂ। ਰਹਿ ਕਿੱਥੇ ਬਈ? ਪਾਰਕ ਚ ਰਹਿ ਰਹੀ ਸੀ। ਹੂੰ। ਉੱਥੇ ਦਾ ਕੀ ਮਾਹੌਲ ਸੀ ਉਹ ਗੰਦਾ ਮਾਹੌਲ ਆ ਉਹ ਤੇ ਬਾਕੀ ਕੁੜੀਆਂ ਵੀ ਫਸੀਆਂ ਹੋਈਆਂ ਪੰਜਾਬੀ ਸੀ ਸਾਰੀ ਪੰਜਾਬੀ ਵੀ ਆ ਯੂਪੀ ਦੇ ਵੀ ਵਿਆਹ ਦੀ ਇਸੇ ਚੀਜ਼ ਦਾ ਸ਼ਕਾਰ ਹੋ ਰਹੀਆਂ ਹਾਂ ਹਾਂਜੀ ਸਾਰੀ ਇਸੇ ਚੀਜ਼ ਦੀਆਂ ਸ਼ਕਾਰ ਕਿੰਨੀਆਂ ਕੁ ਛੁੜੀਆਂ 20 ਕੁੜੀਆਂ ਹਨੀਆਂ ਹਾਲੇ ਵੀ ਉੱਥੇ ਹਾਂਜੀ ਉਹਨਾਂ ਨੇ ਵੀ ਕੋਈ ਭੱਜਣ ਦਾ ਕੋਈ ਰਾਹ ਪਨਾਇਆ ਜਾਂ ਤੁਹਾਡੇ ਵਾਂਗੂ ਜਾਂ ਨਹੀਂ ਸਾਡੇ ਵਾਂਗੂ ਜਿੱਦਾਂ ਭੱਜ ਕੇ ਆਈਆਂ ਹੋਈਆਂ ਹਾਂ ਜੀ ਕੋਈ 20 ਦਿਨ ਲਾਇਆ ਕੋਈ ਨੇ ਮਹੀਨਾ ਲਾਇਆ ਕੋਈ 6 ਮਹੀਨੇ ਲਾਇਆ ਇਦਾਂ ਹੀ ਭੱਜ ਕੇ ਆਈਆਂ ਨੇ ਕਿ ਬਹੁਤ ਦੁੱਖ ਕਰ ਜਿਹਾ ਰਹਿੰਗਾ ਤੁਹਾਨੂੰ ਕਿਸੇ ਕੇ ਨਾਲ ਸਮਾਂ ਗੁਜ਼ਾਰਿਆ ਹੁਣ ਜਿਵੇਂ 8 ਮਹੀਨੇ ਗੁਜ਼ਾਰਿਆ ਹੋਇਆ ਹਾਂ ਹਾਂਜੀ ഭൂമിക്കണ <laughs> ਅੱਜ ਇੱਕ ਹੋਰ ਲੜਕੀ ਦੀ ਜਿਹੜੀ ਇਮਾਨਤ ਕੋ ਵਾਪਸੀ ਹੋਈ ਹੈ। ਬੜਾ ਬੜਾ ਗੁੱਸੇ ਹੋ ਰਹੇ ਆ ਕਿ ਜਿੰਨੇ ਵੀ ਮਾਮਲੇ ਆ ਰਹੇ ਨੇ ਤੁਸੀਂ ਇਹਨਾਂ ਦੀ ਬਾਹਾਂ ਖੜ ਰਹੇ ਹੋ। ਤੇ ਅੱਜ ਇੱਕ ਹੋਰ ਮਾਮਲਾ ਸਾਹਮਣੇ ਆਇਆ। ਉਹ ਲੜਕੀ ਦੀ ਖਤਮ ਵਾਪਸੀ ਹੋਈ ਹੈ ਕੀ ਹੋਣਾ ਸੀ। ਇਹ ਕੋ ਬੜਾ ਦੁਖਾਂ ਦਾ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਗਰੁੱਪ ਸਰਗਰਮ ਜਿਹੜੇ ਜਿਹੜੇ ਹੈ ਗਰੀਬ ਪਰਿਵਾਰਾਂ ਨੂੰ ਜਿਹੜਾ ਹੈ ਉਹਨਾਂ ਦੇ ਉੱਤੇ ਉਹਨਾਂ ਉਹਨਾਂ ਨੂੰ ਆਪਣੀ ਚੁਗਲ ਵਿੱਚ ਪਿਛਾਉਂਦੇ ਆ। ਬਾਹਰ ਲਿਜਾ ਕੇ ਜਿਸ ਤਰ੍ਹਾਂ ਇਹ ਲੜਕੀ ਦਿਲੰਦਰ ਏਰੀਆ ਦੇ ਵਿੱਚੋਂ ਇਹ ਮਾਰਕੀਟ ਕੋ ਵਾਪਸ ਆਈ ਹੈ ਇਹਨੂੰ 4 ਲੱਖ ਰੁਪਏ ਦੇ ਵਿੱਚ ਉੱਥੇ ਵੇਚ ਦਿੱਤਾ ਗਿਆ ਸੀ ਤੇ ਉੱਥੇ ਇਹਨੂੰ ਪੇਟ ਭਰ ਕੇ ਖਾਣ ਨੂੰ ਵੀ ਨਹੀਂ ਦਿੰਦੇ ਸੀ ਤਿੰਨ ਮਹੀਨਿਆਂ ਦੀ ਇਹਨਾਂ ਤਰਖਾ ਨਹੀਂ ਦਿੱਤੀ ਤੇ ਇਹਦੇ ਤੇ ਸੱਦਦ ਕਰਦੇ ਸੀ ਫਿਰ ਇਹਦੇ ਉੱਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਕਿ ਤੈਨੂੰ ਜਿਹੜਾ ਹੈਗਾ ਦੋ ਤਿੰਨ ਹਫ਼ਤਿਆਂ ਦੇ ਵਿੱਚ ਜਿਹੜਾ ਹੈਗਾ ਤੈਨੂੰ ਮਾਰ ਦੇਣਾ ਫਿਰ ਇਹ ਉਥੋਂ ਅਰ ਇਹਨੂੰ ਲੱਗਾ ਕਿ ਮੈਨੂੰ ਖਤਰਾ ਵਾ ਉੱਥੋਂ ਨਿਕਲ ਗਈ ਐ ਲੜਕੀ ਇਹ 2-3 ਹਫ਼ਤੇ ਉੱਥੇ ਸੜਕਾਂ ਦੇ ਉੱਤੇ ਵਕ ਵਕ ਥਾਵਾਂ ਤੇ ਰਹਿੰਦੀ ਰਹੀ ਹੁਣ ਲੜਕੀ ਵਾਸਤੇ ਇਸ ਤਰ੍ਹਾਂ ਬਾਹਰ ਰਹਿਣਾ ਕਿੰਨਾ ਔਖਾ ਤੇ ਫਿਰ ਉਹਨਾਂ ਨੇ ਉਹਨਾਂ ਨੇ ਘਰ ਵਾਲਿਆਂ ਨੇ ਇਹ ਜਿਹੜੀ ਜਿੱਥੇ ਕੰਮ ਕਰਦੀ ਸੀ ਜਦੋਂ ਘਰੋਂ ਬਾਹਰ ਆ ਗਈ ਉਹਨਾਂ ਨੇ ਚੋਰੀ ਦੀ ਕੰਪਲੇਂਟ ਦਿੱਤੀ ਵੀ ਇਹ ਸਾਡੇ ਚੋਰੀ ਕੀਤੀ ਐ ਫਿਰ ਇਹਨੂੰ ਜਿਹੜਾ ਹੈ 8 ਅਮਾਨੇ ਰਿਆਲ ਜਿਹੜਾ ਸੀਗਾ ਉਹਦਾ ਵੀ ਜੁਰਮਾਨਾ ਭਰਨਾ ਪਊਗਾ ਅਤੇ ਜਿਹੜੇ ਭਾਰਤ ਦੇ तकरीबन 2 ਲੱਖ ਰੁਪਏ ਬਣਦੇ ਆ ਤੇ ਇਹਨਾਂ ਨੇ ਇਸ ਲੜਕੀ ਨੇ 19 April ਨੂੰ ਸਾਡੇ ਕੋਲੋਂ 29 April ਨੂੰ ਸਾਡੇ ਤੋਂ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ ਕਿ ਸਾਡੇ ਇਸ ਤਰ੍ਹਾਂ ਲੜਕੀ ਬਾਹਰ ਜਿਹਦੇ ਤੇ ਸੱਦਰ ਹੋ ਰਿਹਾ ਉਹਨੂੰ ਵਾਪਸ ਮੰਗਾਇਆ ਜਾਵੇ ਤੇ ਇਹ ਲੜਕੀ ਦਸਾਂ ਤੋਂ ਉਹਨਾਂ ਦੇ ਵਿੱਚ ਵਾਪਸ ਆ ਗਈ ਸੀ ਇਹ ਬਹੁਤ ਜ਼ਿਆਦਾ ਬਿਮਾਰ ਸੀ ਇਹਨੂੰ ਟਾਈਫਾਇਡ ਹੋ ਗਿਆ ਕਾਫੀ ਦਿਨ ਜਿਹੜਾ ਹੈਗਾ ਹੁਣ ਇਹ ਤੰਦਰੁਸਤ ਹੋ ਕੇ ਇਹ ਅੱਜ ਜਿਹਾ ਆਈ ਹੈ ਸੋ ਤਕਰੀਬਨ ਇਹਨਾਂ ਨੇ ਜਿਹੜੇ 2 ਲੱਖ ਜੁਰਮਾਨਾ ਸੀ ਉਹਦੇ ਵਿੱਚੋਂ ਵੀ ਫਿਰ ਜਦੋਂ ਅੰਬੈਸੀ ਨੇ ਦਖਲ ਦਿੱਤਾ ਤਾਂ 50 ਹਜ਼ਾਰ ਦੇ ਵਿੱਚ ਉਹਨਾਂ ਦਾ ਹੱਲ ਹੋ ਗਿਆ ਸੋ ਇਹਨੇ ਲੜਕੀ ਨੇ ਕਾਫੀ ਜਿਹੜੇ ਅੱਗੇ ਹੋਰ ਵੀ ਦੱਸਿਆ ਕਿ ਤਕਰੀਬਨ 20 ਦੇ ਕਰੀਬ ਲੜਕੀਆਂ ਉੱਥੇ ਵੀ ਪਾਰਕਾਂ ਦੇ ਵਿੱਚ ਇਸ ਤਰ੍ਹਾਂ ਘੁੰਮ ਰਹੀਆਂ ਸੋ ਜਿਹੜੀਆਂ ਜਿਨ੍ਹਾਂ ਨੂੰ ਕੋਈ ਵੀ ਜਿਨ੍ਹਾਂ ਦਾ ਪਾਲੀਵਾਰਸ ਨਹੀਂਗਾ ਸੋ ਅਸੀਂ ਬੇਨਤੀ ਕਰਾਂਗੇ ਵਿਦੇਸ਼ ਮੰਤਰਾਲੇ ਨੂੰ ਉਹਦਾ ਧੰਨਵਾਦ ਵੀ ਕਰਦੇ ਆ ਕਿ ਜਿਹੜੇ ਇਹੋ ਜਿਹੇ ਫਸੇ ਹੋਏ ਬੱਚਿਆਂ ਨੂੰ ਲੜਕੀਆਂ ਨੂੰ ਵਾਪਸ ਲਿਆ ਰਹੇ ਜਿਨ੍ਹਾਂ ਦੀ ਮਦਦ ਦੇ ਨਾਲੇ ਵਾਪਸ ਆਈ ਹੈ ਕਿ ਉਹਨਾਂ ਵੀ ਲੜਕੀਆਂ ਦਾ ਵੀ ਜਿਹੜਾ ਹੈ ਉਹਨਾਂ ਦਾ ਵੀ ਆਪਣਾ ਲੈ ਕੀਤਾ ਜਾਵੇ ਉਹਨਾਂ ਨੂੰ ਵੀ ਆਪ ਆਪਣੇ ਘਰਾਂ ਦੇ ਬਚਾਇਆ ਜਾਵੇ ਤੇ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਖਾਸ ਕਰਕੇ ਉਹ ਪਰਿਵਾਰ ਜਿਹੜੇ ਇਹਨਾਂ ਦੇ ਕੋਲ ਕੋਈ ਨਾ ਕੋਈ ਏਜੰਟ ਆਉਂਦਾ ਵੀ ਤੁਹਾਡੀ ਲੜਕੀ ਨੂੰ ਅਸੀਂ ਮਾਸਕਟ ਭੇਜ ਦਿੰਨੇ ਆ ਜਾਂ ਇਸੇ ਇਹਨਾਂ ਮੁਲਕਾਂ 'ਚ ਭੇਜ ਦਿੰਨੇ ਆ ਉਹਦੇ ਕੋਲ ਪੈਸੇ ਨਹੀਂ ਲੱਗਣਗੇ ਆ ਜਿਹੜਾ ਇਹੋ ਜਿਹੇ ਜਿਹੜੀਆਂ ਆ ਪ੍ਰੋਪੋਜ਼ਲਾਂ ਲੈ ਕੇ ਆਉਂਦੇ ਆ ਉਹਨਾਂ ਨੂੰ ਨਕਾਰਿਆ ਜਾਵੇ ਕਿਉਂਕਿ ਇਹ ਝੂਠੇ ਇਧਰ ਵਾਅਦੇ ਕਰਦੇ ਆ ਪਰ ਉਧਰ ਜਾ ਕੇ ਇਹ ਲੜਕੀਆਂ ਨੂੰ ਪੇਛਾ ਦਿੰਦੇ ਆ ਤੇ ਮਗਰੋਂ ਵੇਚ ਦਿੰਦੇ ਆ ਸੋ ਇਸ ਵਾਸਤੇ ਅਸੀਂ ਪੰਜਾਬ ਵਾਸੀਆਂ ਨੂੰ ਵੀ ਸਾਰੇ ਉਹਨਾਂ ਪਰਿਵਾਰਾਂ ਨੂੰ ਕਿਉਂਕਿ ਹੁਣ ਲਗਾਤਾਰ तकरीबन 130 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੇ ਵਾਪਸ ਲਿਆ ਚੁੱਕੇ ਆ ਪਰ ਹਜੇ ਵੀ ਉੱਥੇ ਦੱਸਦੇ ਆ ਕਿ 20 ਲੜਕੀਆਂ ਹਜੇ ਉੱਥੇ ਪਾਰਕਾਂ ਦੇ ਵਿੱਚ ਘੁੰਮ ਰਹੀਆਂ ਪਤਾ ਨਹੀਂ ਹੋਰ ਕਿੰਨੀਆਂ ਲੜਕੀਆਂ ਇਸੇ ਤਰ੍ਹਾਂ ਜਿਹੜਾ ਸੋਸ਼ਲ ਸੰਦਸਕਰ ਹੋਈਆਂ ਹੋਣਗੀਆਂ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜੇ ਕਿਸੇ ਨੇ ਜਾਣਾ ਹੈਗਾ ਤਾਂ ਉਹ ਸਹੀ ਤਰੀਕੇ ਨਾਲ ਜਾਵੇ ਇਹਨਾਂ ਦੇ ਜਿਹੜੇ ਏਜੰਟ ਜਿਹਹੋ ਜਿਹੜੇ ਹੈ ਉਹਨਾਂ ਦੇ ਮਗਰ ਲੱਗ ਕੇ ਇਹਨਾਂ ਨੂੰ ਆਪਣੀਆਂ ਲੜਕੀਆਂ ਨੂੰ ਨਾ ਭੇਜਿਆ ਜਾਵੇ ਬਹੁਤ ਵੱਡਾ ਉੱਥੇ ਖਤਰਾ ਵੀ ਹੈ ਇਹਨਾਂ ਦਾ ਸੋਚਣ ਵੀ ਹੁੰਦਾ ਤੇ ਕਿਸੇ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਲੋਕ ਇਹਨਾਂ ਦੇ ਨਾਲ ਠੱਗੀਆਂ ਕਰਦੇ ਆ ਮਗਰੋਂ ਪਛਾ ਦਿੰਦੇ ਆ ਜਾਂ ਕਹਿੰਦੇ ਆ ਚੋਰੀ ਦਾ ਕੇਸ ਪਾ ਦੇਣਾ ਜਾਂ ਕੁਝ ਹੋਰ ਇਹੋ ਜਿਹੇ ਇਲਜ਼ਾਮ ਲਾ ਕੇ ਜੇਲ੍ਹ 'ਚ ਭੇਜ ਦਿੰਦੇ ਆ ਜਿਸ ਦੇ ਨਾਲ ਨਾ ਤਾਂ ਪਿਛੇ ਪਰਿਵਾਰ ਕੁਝ ਕਰ ਸਕਦਾ ਨਾ ਪਿਛੇ ਕੋਈ ਉਹਦਾ ਜਿਹੜਾ ਹੈਗਾ ਅਪਰੋਚ ਹੋ ਸਕਦੀ ਆ ਤੁਸੀਂ ਬੇਨਤੀ ਕਰਾਂਗੇ ਕਿ ਖਾਸ ਕਰਕੇ ਇਹਨਾਂ ਮੁਲਕਾਂ ਦੇ ਵਿੱਚ ਆਪਣੀਆਂ ਭੈਣਾਂ ਨੂੰ ਆਪਣੀਆਂ ਧੀਆਂ ਨੂੰ ਆਪਣੀਆਂ ਘਰ ਵਾਲੀਆਂ ਨੂੰ ਲੜਕੀਆਂ ਨੂੰ ਜਿਹੜਾ ਹੈਗਾ ਵਿਦੇਸ਼ ਵਿੱਚ ਇਹਨਾਂ ਵਿੱਚ ਮੁਲਕਾਂ 'ਚ ਨਾ ਭੇਜੋ ਜੇ ਭੇਜਣਾ ਤੇ ਕਿਸੇ ਵਧੀਆ ਜਿਹੜੇ ਏਜੰਟ ਜਿਹੜੇ ਰਜਿਸਟਰਡ ਆ ਉਹਨਾਂ ਰਾਹੀਂ ਜਾ ਸਕਦੇ ਆ ਪਰ ਇਹਨਾਂ ਠੱਗ ਏਜੰਟਾਂ ਤੋਂ ਬਚਣ ਦੀ ਲੋੜ ਹੈ ਬੜਾ ਲਗਾਤਾਰ ਅਸੀਂ ਬੇਨਤੀਆਂ ਕਰ ਰਹੇ ਆ ਪਰ ਫਿਰ ਵੀ ਉਹ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਨੂੰ ਇਸੇ ਤਰ੍ਹਾਂ ਦਾ ਸਹਾਰਾ ਬਣਾ ਲੈਂਦੇ ਆ ਬਦਕਿਸਮਤੀ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਆ ਔਰ ਕਿਤਨਾ ਕਿਤ ਦੇਖਿਆ ਜਾਵੇ ਤਾਂ ਬਹੁਤ ਸਾਰੇ ਮੋਦਵਾਨ ਨੇ ਪੰਜਾਬੀ ਰਤਨਾਂ ਨੇ ਜਾਂ ਹੋਰ ਰਾਜਾਂ ਤੋਂ ਜਿਹੜੇ ਅਰਬ ਦੇਸ਼ਾਂ ਦੇ ਵਿੱਚ ਫੌਜਾਂ ਦੇ ਕਿੰਨਾ ਕਿਸੇ ਅਰਬ ਦੇਸ਼ਾਂ ਨੂੰ ਵੀ ਜਿਨਾ ਤੱਕ ਸ਼ਬਦ ਇਹ ਝਾੜਦੇ ਨੇ ਅਰਬ ਦੇਸ਼ਾਂ ਨੂੰ ਕਿਤਨਾ ਕਰ ਇਹਨਾਂ ਦੇ ਪ੍ਰਤੀ ਜਿਹੜਾ ਨਰਮ ਰੁਪਈਆ ਅਪਣਾਉਣਾ ਚਾਹੀਦਾ ਹੈ ਜੇ ਅਗਰ ਨਹੀਂ ਅਪਣਾਇਆ ਜਾਂਦਾ ਤਾਂ ਕੋਈ ਕੇਂਦਰ ਸਰਕਾਰ ਵੀ ਇਸ ਚੀਜ਼ ਕੋਈ ਸਭ ਤੋਂ ਐਕਟਿਵ ਇਹ ਜੀ ਦੋ ਤਿੰਨ ਵਾਰੀ ਜਿਹੜਾ ਹੈਗਾ ਇਹ ਸੰਸਦ ਵਿੱਚ ਵੀ ਮद्दा ਜਿਹੜਾ ਹੈਗਾ ਉਠਾ ਚੁੱਕੇ ਆਂਗੇ ਬੜੀ ਉਠਾ ਚੁੱਕੇ ਆਂ ਕਿਉਂਦੇ ਵਾਸਤੇ ਜਿਹੜਾ ਹੈਗਾ ਕਿਉਂਕਿ ਸਰਕਾਰਾਂ ਨੂੰ ਕੋਈ ਦੱਸ ਕੇ ਜਾਂਦਾ ਨਹੀਂ ਇਧਰੋਂ ਵੀ ਨਹੀਂ ਸਕਦੇ ਦੱਸ ਕੇ ਜਾਂਦਾ ਉਧਰੋਂ ਵੀ ਜਿਹੜਾ ਹੈਗਾ ਉਹ ਚੀਜ਼ਾਂ ਸਰਕਾਰ ਦੇ ਧਿਆਨ ਵਿੱਚ ਤੇ ਉਦੋਂ ਆਉਂਦਾ ਵੀ ਜਦੋਂ ਬੰਦਾ ਫਸ ਜਾਂਦਾ ਤੇ ਜਿਹੜਾ ਹੈਗਾ ਕਿਉਂਕਿ ਜਿਹੜੇ ਗਲਤ ਲੋਕ ਆ ਉਹੀ ਇਹਨਾਂ ਨੂੰ ਗਰੀਬ ਲੋਕਾਂ ਨੂੰ ਲਾਲਚ ਦੇ ਦਿੰਦੇ ਆ ਗਰੀਬ ਕਹਿੰਦਾ ਵੀ ਚਲੋ ਇਸੇ ਬਿੱਲੀ ਨਾਲੋਂ ਜਿਹੜਾ ਹੈਗਾ ਉਥੇ ਜੇ 50 ਕਹਿੰਦੇ ਆ 40 ਦੇ ਦੇਣਗੇ ਸਾਡਾ ਜਿਹੜਾ ਹੈਗਾ ਬੱਚਾ ਗਰੀਬੀ ਘਰ ਦੀ ਚੱਕੀ ਜੂ ਇਹ ਜ਼ਿਆਦਾ ਜਿੰਨੇ ਵੀ ਇਹ ਸਰਕਾਰ ਹੋ ਰੇ ਬਿਲਕੁਲ ਲੋ ਲੈਵਲ ਦੇ ਗਰੀਬ ਲੋਕਾਂ ਨੂੰ ਇਹਨਾਂ ਸਰਕਾਰ ਬਣਾਉਂਦੇ ਆ ਦੇਖੋ ਜੇ ਨਾਲ ਕਿਤੇ ਇਹ ਵੀ ਅਸਰ ਦੇਖਦਾ ਪੈਂਦਾ ਕਿ ਨੈਸ਼ਨੈਲਿਟੀ ਨੂੰ ਜਾਂ ਕਹਿ ਲਈਏ ਕਿ ਇਹ ਭਾਰਤੀ ਹੈ ਮੁੰਡੇ ਜੀ ਨਮਸਕਾਰ ਇਹਨਾਂ ਤੋਂ ਤਾਂ ਤਾਪ